ਸਵੱਛ ਭਾਰਤ ਅਭਿਆਨ ਨੂੰ ਲੈ ਕੇ ਅੰਮ੍ਰਿਤਸਰ ਵਿਖੇ ਅੱਜ ਹਰ ਸਾਲ ਦੀ ਤਰ੍ਹਾਂ ਅੱਜ ਵੀ ਸਵੱਛ ਭਾਰਤ ਅਭਿਆਨ ਦਾ ਦਿਨ ਜਿਹੜਾ ਮਨਾਇਆ ਗਿਆ ਔਰ ਅੰਮ੍ਰਿਤਸਰ ਦੇ ਵਿੱਚ ਜਿਹੜੇ 50 ਤੋਂ ਵੱਧ ਸ਼ੌਚਾਲੇ ਹਨ, ਉਹਨਾਂ ਦੀ ਸਾਫ਼ ਸਫਾਈ ਜਿਹੜੀ ਹੈ, ਉਹਨਾਂ ਨੂੰ ਬਰਕਰਾਰ ਰੱਖਣ ਲਈ ਕਾਰਪੋਰੇਸ਼ਨ ਅਤੇ ਨਾਲ ਦੀ ਨਾਲ ਸਵੱਛ ਭਾਰਤ ਅਭਿਆਨ ਦੀ ਜਿਹੜੀ ਟੀਮ ਹੈ, ਉਹਨਾਂ ਵੱਲੋਂ ਅੱਜ ਇਹ ਦਿਨ ਜਿਹੜਾ ਮਨਾਇਆ ਗਿਆ ਔਰ 2014 ਤੋਂ ਲੈ ਕੇ ਅੱਜ ਤੱਕ ਇਹ ਦਿਨ ਮਨਾਇਆ ਜਾਂਦਾ ਆ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ, ਇਹ ਸਾਰੀ ਟੀਮ ਹੈ ਜਿਹੜੀ ਸਵੱਛ ਭਾਰਤ ਅਭਿਆਨ ਦਾ ਦਿਨ ਜਿਹੜਾ ਮਨਾ ਰਹੀ ਹੈ ਔਰ ਪੀਐਮ ਮੋਦੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਇਸ ਮੁਹਿੰਮ ਦੀ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਦਿਨ ਜਿਹੜਾ ਹੈ ਮਨਾਇਆ ਜਾਂਦਾ ਆ ਰਿਹਾ ਹੈ।
स्वच्छता के प्रति सुलभ को कार्यभार दिया गया है। सुलभ जब से मोदी जी आए हैं, उन्हीं के उपलक्ष्य में स्वच्छता के प्रति हम लोग सजग हैं और हर साल हर एक शहर में हम लोग काम अच्छी तरीके से कर रहे हैं।
अमृतसर में कितने शौचालय हैं जहां पे आपको जिम्मेवारी दी गई है?
अमृतसर में 50 से ऊपर शौचालय हैं सर। उसके साफ सफाई का पूरा जिम्मा सुलभ के अंदर है सर।
ਚੀਫ ਸੈਨਿਟਰੀ ਇੰਸਪੈਕਟਰ ਵਿਜੇ ਗਿੱਲ, ਇੰਸਪੈਕਟਰ ਸੰਦੀਪ ਅਰੋੜਾ ਜੀ, ਸੰਦੀਪ ਜੀ। ਅੱਜ ਮਾਨਯੋਗ ਪੀਐਮਆਈਡੀਸੀ ਦੀ ਗਾਈਡਲਾਈਨ ਔਰ ਮਾਨਯੋਗ ਕਮਿਸ਼ਨਰ ਸਾਹਿਬ ਤੇ ਹੈਲਥ ਅਫਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਐਡੀਸ਼ਨਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਇੱਕ ਸਵੱਛਤਾ ਉਤਸਵ ਚੱਲ ਰਿਹਾ ਸਵੱਛ ਭਾਰਤ ਦੇ ਰਿਗਾਰਡਿੰਗ, ਉਹਦੇ ਅੰਡਰ ਅੱਜ ਇੱਕ ਟੀਮ ਐਕਟੀਵਿਟੀ ਹੈ ਸੀਟੀਪੀਟੀ ਦੀ ਸਾਫ਼ ਸਫਾਈ ਸੰਬੰਧੀ, ਜਿਹਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਟਾਇਲਟ ਸੈੱਟ ਹੈ, ਉਹਨਾਂ ਤੇ ਕੋਈ ਪੋਸਟਰ ਦਾ ਜਾਂ ਉਹਨਾਂ ਤੇ ਕੋਈ ਕਿਸੇ ਤਰ੍ਹਾਂ ਦੀ ਗੰਦਗੀ, ਉਹਨਾਂ ਦੀ ਕੰਧਾਂ ਤੇ ਕੋਈ ਪੋਸਟਰ ਲੱਗੇ, ਉਹਨਾਂ ਦੀ ਸਾਫ਼ ਸਫਾਈ, ਪਲੱਸ ਅੰਦਰੋਂ ਜਿਹੜੇ ਟਾਇਲਟ ਸੈੱਟ ਹੈ, ਉਹਨਾਂ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਮੁਹਿੰਮ ਚੱਲ ਰਹੀ ਹੈ, ਜਿਹੜੀ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਕੀਤੀ ਜਾ ਰਹੀ ਹੈ। ਸੋ ਅੱਜ ਅਸੀਂ ਆਪਣੇ ਹਲਕਾ ਈਸਟ ਵਿੱਚ ਵੀ ਮਾਨਯੋਗ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੁਹਿੰਮ ਚਲਾ ਰਹੇ ਹਾਂ।
ਇਹ ਕਿੰਨੇ ਸਾਲਾਂ ਤੋਂ ਚੱਲ ਰਹੀ ਹੈ?
ਇਹ ਜਿਹੜਾ ਸਵੱਛ ਭਾਰਤ ਹੈ, ਜਦੋਂ ਦੇ ਮਾਨਯੋਗ ਮੋਦੀ ਸਾਹਿਬ ਆਏ ਆ ਜੀ, 2014 ਤੋਂ ਇਹ ਕੰਟੀਨਿਊ ਸਵੱਛ ਭਾਰਤ ਦੇ ਪ੍ਰੋਗਰਾਮ ਚੱਲਦੇ ਪਏ ਆ। ਸੋ ਇਹ ਕੰਟੀਨਿਊ ਚੱਲ ਰਿਹਾ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਾਸਤੇ। ਇਹਨਾਂ ਦੇ ਵਿੱਚ ਜਿਹੜੀ ਸਾਡੀ ਸੁਲਭ ਸ਼ੌਚਾਲਿਆ ਦੀ ਇੱਕ ਜਿਹੜੇ ਕੰਮ ਦਿੱਤਾ ਆ, ਉਹਨਾਂ ਦੀ ਟੀਮ ਸੰਦੀਪ ਜੀ ਆ, ਉਹਨਾਂ ਦੀ ਟੀਮ ਸਾਰੇ ਮੈਂਬਰਸ ਆ, ਇਹ ਵੀ ਬੜਾ ਸਹਿਯੋਗ ਕਰਦੇ ਆ। ਸੋ ਅੱਜ ਅਸੀਂ ਇਕੱਠੇ ਮਿਲ ਕੇ ਕਾਰਪੋਰੇਸ਼ਨ ਦੀ ਟੀਮ ਪਲੱਸ ਇਹਨਾਂ ਦੀ ਟੀਮ ਮਿਲ ਕੇ ਇਹ ਸਾਫ਼ ਸਫਾਈ ਮੁਹਿੰਮ ਨੂੰ ਜਿਹੜੀ ਅੱਜ ਦੀ ਐਕਟੀਵਿਟੀ ਹੈ, ਉਹਨੂੰ ਅਸੀਂ ਕਰ ਰਹੇ ਹਾਂ।